ਬੀਬੀਆਂ ਤੇ ਆਉਣਾ ਦਿਆਲਾਂ ਦੀ ਡਾਰਾ।
ਅੱਛਾ ਜੀ।
ਉਧਰ 80 ਕੁ ਦੇਣੇ ਸੀ ਤੇ 15 ਦੇ ਕੇ ਚੱਲ।
ਆਹ ਸਟੇਸ਼ਨ ਆ ਪੰਜਾਬ ਦਾ, ਬਾਰਡਰ ਦੇ ਉੱਤੇ, ਡੇਰੇ ਬਾਬੇ ਨਾਨਕ ਦੇ ਨਾਲ ਹੀ ਇੱਕ ਪਿੰਡ ਪੈਂਦਾ ਰੱਤੜ ਛੱਤੜ। ਪੁਰਾਣੇ ਟਾਈਮ ਦੇ ਉੱਤੇ ਜਿੱਦਾਂ ਸਟੇਸ਼ਨ ਹੁੰਦੇ ਹਨ ਵੀ ਇੱਕ ਕਮਰਾ ਬਣਾਇਆ ਵਾ। ਪਾਕਿਸਤਾਨ ਬਾਰਡਰ ਦੇ ਉੱਤੇ ਆ ਬਿਲਕੁਲ ਸਟੇਸ਼ਨ। ਤੇ ਆਹ ਲੰਬੜਦਾਰ ਆ, ਇਹ ਲੰਬੜਦਾਰ ਮੈਨੂੰ ਬਹਾਉਣ ਆਇਆ ਵਾ। ਹੋਰ ਲੰਬੜਦਾਰਾ, ਫਿਰ ਗੱਲਬਾਤ ਸੁਣਾ ਕੋਈ। ਆਹ ਸਟੇਸ਼ਨ ਤਾਂ ਮੈਂ ਕਿਹਾ ਵੀ ਬੜਾ ਵਧੀਆ ਤੁਸਾਂ ਬਣਾਇਆ, ਐਂਟੀਕ ਆਈਟਮ ਆ। ਆਹ ਸਾਹਮਣੇ ਸਟੇਸ਼ਨ ਮਾਸਟਰ ਆ। ਹਾਂਜੀ ਅੰਕਲ ਜੀ, ਟਿਕਟ ਮਿਲ ਜੂਗੀ?
ਹਾਂਜੀ, ਹਾਂਜੀ।
ਇਹਨਾਂ ਕੋਲ ਟਿਕਟ ਲੈਂਦੇ ਆਂ ਅਸੀਂ, ਟਿਕਟ ਵੀ ਇੱਥੇ। ਆਹ ਵੇਖੋ ਜੀ, ਆਹ ਟਿਕਟ। ਆਹ ਟਿਕਟ ਦੇਣ ਵਾਸਤੇ ਇਹ ਇੱਥੋਂ ਦੇ ਸਟੇਸ਼ਨ ਮਾਸਟਰ ਨੇ, ਇਹ ਟਿਕਟ ਵੀ ਦਿੰਦੇ ਨੇ, ਸਾਰੇ ਕੰਮ ਸਰਵੇ ਸਰਵਾ ਇਹੋ ਹੀ ਨੇ ਸਮਝ ਲਓ ਇੱਥੇ। ਇਹ ਕਦੋਂ ਦਾ ਬਣਿਆ ਸਟੇਸ਼ਨ?
ਇਹ 1927 ਚ ਹੋ ਗਈ ਹੈ ਚਾਲੂ ਤੇ 24-25 ਦਾ ਬਣਿਆ।
1924-25 ਦਾ। ਇਹ 1924-25 ਦਾ ਸਟੇਸ਼ਨ ਬਣਿਆ ਵਾ, ਬਹੁਤ ਪੁਰਾਣਾ, ਪਰ ਬਾਰਡਰ ਬੰਦ ਕਰਕੇ ਮੁੜ ਕੇ ਇੱਧਰ ਦੀ ਰੌਣਕ ਘਟ ਗਈ ਆ, ਨਹੀਂ ਤੇ ਸਟੇਸ਼ਨ ਕਿਸੇ ਹੁਣ ਜੇ ਮੰਨ ਲਓ ਵੀ ਪਾਕਿਸਤਾਨ ਨਾ ਬਣਿਆ ਹੁੰਦਾ, ਇਹ ਸਟੇਸ਼ਨ ਤੇ ਵੀ ਰੌਣਕ ਹੋਣੀ।
ਬੜੀ ਰੌਣਕ ਹੁੰਦੀ ਸੀ ਸਰ।
ਕਿਸ ਟਾਈਮ ਤੇ ਰੌਣਕ ਹੁੰਦੀ ਸੀ ਇੱਥੇ ਵੀ? ਹਾਂਜੀ।
ਬੜੀ ਰੌਣਕ।
ਹਾਂ, ਹਾਂ, ਹਾਂ। ਤੇ ਜਦੋਂ ਦਾ ਇੱਥੇ ਮੁੜ ਕੇ ਤੁਹਾਨੂੰ ਸੰਭਾਲਿਆ, ਹੋਸ਼ ਆ ਤੁਹਾਨੂੰ ਵੀ ਤੁਹਾਡੇ ਸਾਹਮਣੇ ਰੌਣਕ ਰਹਿੰਦੀ ਰਹੀ ਇੱਥੇ?
ਆਹੋ, ਤੇ ਹੋਰ ਅਸੀਂ ਰਹਿੰਦੀ ਰਹੀ, ਅਸੀਂ ਚੜ੍ਹਦੇ ਰਹੇ ਆਂ ਇੱਥੋਂ ਕਿ।
ਅੱਛਾ ਜੀ, ਕਿੰਨੀ ਕੁ ਰੌਣਕ ਹੁੰਦੀ?
ਉਦੋਂ ਧੇਲੀ ਸੀ ਕਿਰਾਇਆ ਅੰਮ੍ਰਿਤਸਰ ਦਾ, 8 ਆਨੇ।
8 ਆਨੇ ਕਿਰਾਇਆ ਸੀ ਉਦੋਂ?
ਆਹੋ।
ਧੇਲੀ ਦੇ ਵਿੱਚ ਤੁਸੀਂ ਅੰਮ੍ਰਿਤਸਰ ਪਹੁੰਚ ਜਾਂਦੇ ਹੋ?
ਅੰਮ੍ਰਿਤਸਰ ਚੱਲ ਜਾਣਾ।
ਤੇ ਅੱਜ ਕਿੰਨਾ ਕਿਰਾਇਆ ਇੱਥੋਂ ਦਾ?
ਹੁਣ ਤੇ 10 ਰੁਪਈਏ, 15 ਰੁਪਈਏ ਅੰਮ੍ਰਿਤਸਰ।
ਹੁਣ 15 ਰੁਪਈਏ ਅੰਮ੍ਰਿਤਸਰ ਦਾ ਵਾ। ਪਰ ਫਿਰ ਵੀ ਸਮੇਂ ਦੇ ਹਿਸਾਬ ਨਾਲ ਠੀਕ ਆ।
ਬੜਾ ਵਧੀਆ ਆ।
ਬੱਸ ਵਾਲੇ ਤਾਂ ਲੈਂਦੇ ਹੋਣੇ ਨੇ 80-90 ਰੁਪਈਏ।
ਕਿੰਨੇ ਲੈਂਦੇ ਆ ਵੀ? 80। 80।
80 ਰੁਪਈਏ ਬੱਸ ਵਾਲੇ ਆ, ਇੱਥੋਂ 15 ਰੁਪਈਏ, ਪਰ ਫਿਰ ਵੀ ਕੋਈ ਅੱਜ ਕੱਲ੍ਹ ਲੋਕਾਂ ਕੋਲ ਸਮਾਂ ਹੈ ਨਹੀਂ ਨਾ, ਅਸਲ ਪ੍ਰੋਬਲਮ ਇਹ ਆ।
ਨੀਗਾ, ਕਨਵੈਂਸ ਲੋਕਾਂ ਦੇ ਕੋਲ ਬਹੁਤ ਆ। ਬਾਕੀ ਦੂਜੀ ਗੱਲ ਇਹ ਵੀ ਬੀਬੀਆਂ ਦੀ ਟਿਕਟ ਫ੍ਰੀ ਆ ਬੱਸ 'ਚ।
ਹਾਂ, ਹਾਂ।
ਉਹ ਆ ਚੱਕਰ।
ਪਹਿਲਾਂ ਬੀਬੀਆਂ ਆਉਂਦੀਆਂ ਹੋਣੀਆਂ ਨੇ।
ਬੀਬੀਆਂ ਤੇ ਆਉਣਾ ਦਿਆਲਾਂ ਦੀ ਡਾਰਾ।
ਅੱਛਾ ਜੀ।
ਉਧਰ 80 ਕੁ ਦੇਣੇ ਸੀ ਤੇ 15 ਦੇ ਕੇ ਚੱਲੋ।
ਹਾਂ।
ਆਹ ਚੱਕਰ ਹੈ ਜੀ।
ਹੁਣ ਉਧਰ ਹੋ ਗਈ ਫ੍ਰੀ।
ਉਧਰ ਫ੍ਰੀ ਹੋ ਗਿਆ ਕੰਮ।
ਆਹ ਵੰਡ ਦਾ ਸੰਤਾਪ ਹੀ ਝੱਲਣ ਡਿਆ ਮੈਂ ਕਹਿੰਦਾ। ਇਹ ਜਿਹੜਾ ਸਟੇਸ਼ਨ ਆ ਨਾ, ਇਹਨੂੰ ਵੀ ਵੰਡ ਦੀ ਮਾਰ ਪਈ ਆ। 47 ਵੰਡ ਤੋਂ ਬਾਅਦ ਇਹ ਸਟੇਸ਼ਨ ਜਿਹੜਾ ਵਾ ਉਜਾੜ ਹੋ ਗਿਆ ਵਾ। ਆਹ ਪੁਰਾਣਾ ਸਟੇਸ਼ਨ ਬਣਿਆ ਵਾ ਅੰਗਰੇਜ਼ਾਂ ਦੇ ਟਾਈਮ ਦਾ, ਰੱਤੜ ਛੱਤੜ। ਨਹੀਂ, ਬੈਗ ਇੱਥੇ ਚੋਰ ਤੇ ਇੱਕੋ ਹੀ ਫਿਰਨ ਡਿਆ, ਹੁਣ ਤੂੰ ਲੈ ਜੇ ਤੇ ਲੈ ਜੇ, ਹੋਰ ਤੇ ਕੋਈ ਨਹੀਂ ਖੜਦਾ।
ਬੈਗ ਫੜ ਕੇ ਗਾਂਹ ਹੁੰਦਾ ਕੋਈ।
ਇੱਥੋਂ ਪਾਕਿਸਤਾਨ ਬਾਰਡਰ ਜਿਹੜਾ ਥੋੜ੍ਹੀ ਦੂਰੀ ਆ, ਬਸ ਅੱਗੇ ਆ ਪਿੰਡ ਪੈਂਦਾ ਵਾ, ਰੱਤੜ ਛੱਤੜ ਆ ਪਿੰਡ ਮੇਰੇ ਹਿਸਾਬ ਨਾਲ। ਇਹ ਤੋਂ ਅੱਗੇ ਫਿਰ ਪਾਕਿਸਤਾਨ ਦਾ ਬਾਰਡਰ ਸ਼ੁਰੂ ਹੋ ਜਾਂਦਾ ਵਾ। ਤੇ ਅੱਜ ਮੈਂ ਇੱਥੇ ਇਸੇ ਟ੍ਰੇਨ ਤੇ ਬਹਿ ਕੇ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਵਾਂਗੇ। ਆ ਤਾਂ ਮੈਂ ਕਿਹਾ ਵੀ ਇਹ ਜਿਹੜਾ ਨਾ ਵੀ ਹੋ ਸਕਦਾ ਵੀ ਆਉਣ ਵਾਲੇ 10 ਸਾਲਾਂ ਦੇ ਵਿੱਚ ਇਹ ਚੀਜ਼ ਨਾ ਮਿਲੇ, ਨਾ ਲੱਭੇ ਤੁਹਾਨੂੰ। ਮੈਂ ਰੱਤੜ ਛੱਤੜ ਤੁਹਾਨੂੰ ਵਿਖਾ ਦਈਏ ਸਟੇਸ਼ਨ ਜਿਹੜਾ। ਪਰ ਇਹ ਆ ਵੀ ਇਹਨੂੰ ਵੇਖ ਕੇ ਯਾਦ ਆ ਜਾਂਦੀ ਹੈ ਪੁਰਾਣੇ ਸਮਿਆਂ ਦੀ ਯਾਦ ਆ ਜਾਂਦੀ ਆ। ਜਿੱਦਾਂ ਇਹ ਲਾ ਲਓ ਵੀ ਅੱਜ ਤੋਂ 60 ਸਾਲ ਪਹਿਲੋਂ, 50 ਸਾਲ ਪਹਿਲੋਂ ਜਾਂ ਸਟੇਸ਼ਨ ਹੁੰਦੇ ਹਨ, ਇਕੱਲਾ ਇਕੱਲਾ ਸਟੇਸ਼ਨ ਬਣਿਆ ਹੁੰਦਾ ਸੀ, ਲਾਗੇ ਕੋਈ ਆਬਾਦੀ ਨਹੀਂ, ਕੋਈ ਵੇਖਣ ਵਾਲਾ ਨਹੀਂ, ਕੋਈ ਰਹਿਣ ਵਾਲਾ ਨਹੀਂ। ਠੀਕ ਹੈ ਜੀ।
ਪਹਿਲਾਂ ਕੋਲੇ ਤੇ ਹੀ ਚੱਲਦੀ ਹੁੰਦੀ, ਫਿਰ ਇਹ ਡੀਜ਼ਲ ਤੇ ਹੋ ਗਈ ਆ, ਹੁਣ ਬੱਤੀ ਤੇ ਹੋ ਗਈ ਆ।
ਇਲੈਕਟ੍ਰੋਨਿਕ ਟ੍ਰੇਨ ਇਲੈਕਟ੍ਰੋਨਿਕ ਹੋ ਗਈ ਆ।
ਹੋ ਗਈ ਆ।
ਟ੍ਰੇਨ ਦੀ ਤਰੱਕੀ ਹੋ ਗਈ ਆ ਵੀ ਟ੍ਰੇਨ ਹੁਣ ਜਿਹੜੀ ਆ ਇਹ ਇਲੈਕਟ੍ਰੋਨਿਕ ਹੋ ਗਈ ਆ ਇੱਥੇ।
ਕੋਲੇ ਤੋਂ ਡੀਜ਼ਲ, ਡੀਜ਼ਲ ਤੋਂ ਇਲੈਕਟ੍ਰੋਨਿਕ ਹੋ ਗਈ ਆ।
ਕੋਲੇ ਤੋਂ ਡੀਜ਼ਲ, ਡੀਜ਼ਲ ਤੋਂ ਇਲੈਕਟ੍ਰੋਨਿਕ। ਪਰ ਸਟੇਸ਼ਨ ਦੀ ਜਿਹੜੀ ਆ ਹਾਲਾਤ ਨੇ ਉਹ ਉੱਦਾਂ ਦੇ ਉੱਦਾਂ ਹੀ ਨੇ। ਚਲੋ ਇੱਦਾਂ ਦੀਆਂ ਜਿਹੜੀਆਂ ਮੈਂ ਕਹਿੰਦਾ ਇਤਿਹਾਸਿਕ ਚੀਜ਼ਾਂ ਨੇ, ਤਵਾਰੀਖੀ ਚੀਜ਼ਾਂ ਨੇ, ਵੀ ਇਹ ਵੀ ਰਹਿਣੀਆਂ ਚਾਹੀਦੀਆਂ ਨੇ। ਇੱਥੇ ਫਿਲਮ ਦੀ ਸ਼ੂਟਿੰਗ ਬੜੀ ਵਧੀਆ ਹੋ ਸਕਦੀ ਹੈ ਪੁਰਾਣੇ ਸਮੇਂ ਦੀ, ਜੇ ਕਿਸੇ ਨੇ ਕਰਨੀ ਹੋਵੇ ਪੁਰਾਣੇ ਟਾਈਮ ਦੀ ਫਿਲਮ ਦੀ ਸ਼ੂਟਿੰਗ ਕਰਨੀ ਹੋਵੇ ਤਾਂ ਮੈਂ ਕਹਿੰਦਾ ਬਹੁਤ ਵਧੀਆ ਸ਼ੂਟਿੰਗ ਹੋਏਗੀ ਇੱਥੇ। ਤੇ ਬੜਾ ਮਨ ਖੁਸ਼ ਹੋਇਆ ਵੀ ਚਲੋ ਪੁਰਾਣੇ ਸਮੇਂ ਦੀਆਂ ਯਾਦਾਂ ਜਿਹੜੀਆਂ ਨੇ ਤਾਜ਼ਾ ਹੋ ਗਈਆਂ ਨੇ। ਪੁਰਾਣੇ ਸਮੇਂ ਦੇ ਵਿੱਚ ਪੁਰਾਣੇ ਟਾਈਮ ਦਾ ਸਟੇਸ਼ਨ ਵੇਖ ਲਿਆ ਵਾ। ਅੱਜ ਕੱਲ੍ਹ ਦੇ ਸਟੇਸ਼ਨਾਂ ਦੇ ਉੱਤੇ, ਵੱਡੇ ਸ਼ਹਿਰਾਂ 'ਚ ਜਿਹੜੇ ਸਟੇਸ਼ਨ ਨੇ, ਉੱਥੇ ਤੇ ਮਾਰਾ ਮਾਰ ਹੋਈ ਪਈ ਆ। ਅੰਦਰੋਂ ਦਫ਼ਤਰ ਵੀ ਮਾੜਾ ਜਿਹਾ ਤੁਹਾਨੂੰ ਮੈਂ ਵਿਖਾ ਦਿਆਂ। ਦਫ਼ਤਰ ਕੀ ਆ ਵੀ ਆਹ ਜੇ, ਆਹ ਸਾਰਾ ਆਹ ਜਿੰਨਾ ਵੀ ਆ ਸਟੇਸ਼ਨ ਮਾਸਟਰ ਦਾ ਸਰਮਾਇਆ ਵਾ, ਆਹ ਅਲਮਾਰੀ ਆ ਇੱਕ, ਠੀਕ ਹੈ ਜੀ, ਇੱਥੇ ਟਿਕਟਾਂ ਰੱਖਦੇ ਨੇ। ਆਹ ਇੱਕ ਕਾਊਂਟਰ ਪਿਆ ਵਾ ਸਾਹਮਣੇ, ਇੱਕ ਪੁਰਾਣੇ ਟਾਈਮ ਦਾ ਲੱਕੜ ਦਾ ਕਾਊਂਟਰ ਬਣਿਆ ਪਿਆ ਵਾ, ਉਹ ਵਾ। ਤੇ ਬਾਕੀ ਛੱਤ ਉੱਤੇ ਆਹ ਪੁਰਾਣੇ ਸਮੇਂ ਦੀ ਛੱਤ ਆ ਸਾਰੀ ਜੀ। ਪਰ ਇਹ ਆ ਵੀ ਇਹਨੂੰ ਹੁਣ ਸਮੇਂ ਦੀ ਮਾਰ ਵੱਜੀ ਆ ਤੇ ਪਲਸਤਰ ਪਲੁਸਤਰ ਝੜਨ ਡਿਆ ਵਾ, ਕਮਜ਼ੋਰ ਹੋਣ ਡਈ ਆ ਛੱਤ। ਪਰ ਇਹ ਆ ਫਿਰ ਵੀ ਹਰੀ ਕਾਇਮ ਆ। ਜੇ ਮੰਨ ਲਓ 100 ਸਾਲ ਪੁਰਾਣੀ ਇਹ ਇਮਾਰਤ ਆ, ਫਿਰ ਵੀ 100 ਸਾਲ ਦੇ ਵਿੱਚ ਇਹਦਾ ਕੁਛ ਨਹੀਂ ਵਿਗੜਿਆ। ਜੇ 100 ਸਾਲ ਦੇ ਹਿਸਾਬ ਨਾਲ ਵੇਖੀਏ, ਜੇ ਅੱਜ ਦੇ ਸਮੇਂ ਦੀ ਇਮਾਰਤ ਬਣੀ ਹੁੰਦੀ ਤਾਂ ਹੋ ਸਕਦਾ ਕਦੋਂ ਦੀ ਇਹ ਢਹਿ ਢੇਰੀ ਹੋ ਜਾਣੀ ਸੀ।
ਉਹਨਾਂ ਆਖਣਾ ਵਾੜੀ ਹੈ ਥਾਂ ਹੋਰ ਕਿਹੜਾ ਹੈਗਾ।